Rampura Phul ਦੇ ਵਿੱਚ ਬੱਸ ਸਟੈਂਡ ਲਾ ਲਈਏ, ਬੈਂਕ ਬਾਜ਼ਾਰ ਲਾ ਲਈਏ, ਕਚਹਿਰੀ ਬਾਜ਼ਾਰ ਲਾ ਲਈਏ, ਜਿਹੜੇ ਵੀ ਮੇਨ ਬਾਜ਼ਾਰ ਨੇ ਜਿੱਥੇ ਹਰ ਸਮੇਂ ਭੀੜ ਰਹਿੰਦੀ ਹੈ, ਵਾਧੂ ਵਹੀਕਲ ਆ ਜਿਹੜੇ ਉਹ ਖੜੇ ਰਹਿੰਦੇ ਨੇ। ਕੁਝ ਕੁ ਦੁਕਾਨਦਾਰ ਤਾਂ ਆਪਣੀ ਦੁਕਾਨ ਦੇ ਮੂਹਰੇ ਜਿਹੜਾ ਵਹੀਕਲ ਲਾ ਲੈਂਦੇ ਨੇ ਕਿ ਹੋਰ ਕੋਈ ਮੋਟਰਸਾਈਕਲ, ਗੱਡੀ ਜਾਂ ਅਗਲਾ ਨਾ ਖੜਾ ਸਕੇ। ਕਈ ਵਾਰ ਜਾਂ ਦੂਜੀ ਦੁਕਾਨ ਦੇ ਵੀ ਅੱਧ ਦੇ ਵਿਚਾਲੇ ਜੇ ਲਾ ਦਿੰਦੇ ਨੇ, ਜਿਹਦੇ ਨਾਲ ਇੱਕ ਤਾਂ ਲੜਾਈ ਵਾਲਾ ਮਾਹੌਲ ਬਣਿਆ ਰਹਿੰਦਾ ਹੈ ਔਰ ਦੂਜਾ ਜਿਹੜਾ ਜਾਮ ਆ ਹਮੇਸ਼ਾ ਹੀ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਲੱਗਿਆ ਰਹਿੰਦਾ, ਜਿਸ ਤੇ ਕੱਲ ਜਾਣਕਾਰੀ ਦਿੱਤੀ ਹੈ ਰੋਬੀ ਬਰਾੜ ਨੇ। ਪੁਲਿਸ ਪ੍ਰਸ਼ਾਸਨ ਵੀ ਨਾਲ ਖੜੇ ਸੀਗੇ, ਐਸਐਚਓ ਸਾਹਿਬ ਹਰਬੰਸ ਸਿੰਘ ਜੀ ਉਹ ਵੀ ਨਾਲ ਸੀ ਔਰ ਇਹਨਾਂ ਦੇ ਆਪ ਦੇ ਨੁਮਾਇੰਦੇ ਆ ਜਿਹੜੇ ਜਿਹੜੇ ਹੋਰ ਕਾਉਂਸਲਰ ਨੇ। ਰੋਬੀ ਬਰਾੜ ਦਾ ਕਹਿਣਾ ਹੈ ਕਿ ਅਸੀਂ ਕਾਲ ਦਿੱਤੀ ਸੀ ਵਪਾਰੀਆਂ ਨੂੰ ਕਿ ਆ ਕੇ ਸਾਡੇ ਨਾਲ ਕੁਝ ਗੱਲਬਾਤ ਕਰ ਲੈਣ, ਕਿਉਂ ਬਾਅਦ ਦੇ ਵਿੱਚ ਕੋਈ ਚਲਾਨ ਹੁੰਦਾ ਹੈ ਜਾਂ ਕੋਈ ਜੁਰਮਾਨਾ ਲੱਗਦਾ, ਉਹਦੇ ਵਿੱਚ ਫਿਰ ਤੁਸੀਂ ਸਾਡਾ ਕਸੂਰ ਨਾ ਨਾ ਕੱਢਿਓ। ਪਰ ਹੈਰਾਨੀ ਤਾਂ ਉਦੋਂ ਹੋਈ ਜਦੋਂ ਸਿਰਫ ਦੋ ਹੀ ਵਪਾਰੀ ਪਹੁੰਚੇ। ਕੀ ਗੱਲ, ਕਿਸ ਗੱਲ ਦੀ ਜਿਹੜੀ ਨਾਰਾਜ਼ਗੀ ਰੋਬੀ ਬਰਾੜ ਦੇ ਨਾਲ ਹੋ ਚੁੱਕੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਕਿਸ ਗੱਲ ਦੀ ਜਿਹੜੀ ਨਾਰਾਜ਼ਗੀ ਹੋ ਚੁੱਕੀ ਹੈ? ਦੇਖਿਆ ਜਾਵੇ ਤਾਂ ਜਦੋਂ ਭਗਵੰਤ ਮਾਨ ਪੁਲ ਦਾ ਉਦਘਾਟਨ ਕਰਨ ਆਏ ਸੀ ਤਾਂ ਉਦੋਂ ਵੀ ਦੇਖਦੇ ਹਾਂ ਕਿ ਮਤਲਬ ਰਾਮਪੁਰਾ ਸ਼ਹਿਰ ਦੇ ਲੋਕ ਆ ਜਿਹੜੇ ਉਹ ਬਹੁਤ ਘੱਟ ਮਾਤਰਾ ਦੇ ਵਿੱਚ ਉੱਥੇ ਦਿਖੇ ਆ। ਕੀ ਖੁਸ਼ ਨਹੀਂ ਹਨ ਕਿ ਜਿਹੜਾ ਪੁਲ ਚੱਲ ਪਿਆ ਰਾਮਪੁਰਾ ਫੂਲ ਦਾ, ਪਟਿਆਲਾ ਨਾਭੇ ਨੂੰ ਜੋੜਨ ਵਾਲੀ ਮੰਡੀ ਦੋ ਭਾਗਾਂ ਦੇ ਵਿੱਚ ਵੰਡੀ ਗਈ, ਇਸ ਗੱਲੋਂ ਵੀ ਹਜੇ ਤੱਕ ਨਾਰਾਜ਼ ਨੇ ਜਿਹੜੇ ਫੈਕਟਰੀ ਰੋਡ ਦੇ ਥੱਲੇ ਜਿਹੜੇ ਵਪਾਰੀ ਨੇ, ਜਿਹੜੇ ਬੈਠੇ ਨੇ, ਦੁਕਾਨਾਂ ਵਾਲੇ ਬੈਠੇ ਨੇ ਜਿਹੜੇ, ਕਿ ਉਹ ਵੀ ਹਜੇ ਤੱਕ ਨਾਰਾਜ਼ ਨੇ ਕਿ ਉਹਨਾਂ ਦਾ ਕਾਰੋਬਾਰ ਬਿਲਕੁਲ ਖਤਮ ਹੋ ਚੁੱਕਿਆ। ਤਾਂ ਰੋਬੀ ਬਰਾੜ ਨੇ ਉਹ ਸਾਰੀ ਗੱਲਬਾਤ ਕਹਿ ਦਿੱਤੀ ਹੈ, ਭਾਈ ਜਿਹੜੇ ਥੜੇ ਦੁਕਾਨਾਂ ਤੋਂ ਅੱਗੇ ਕਰਕੇ ਜਿਹੜੇ ਆਪਦੇ ਤੁਸੀਂ ਲਾਉਂਦੇ ਹੋ, ਜਿਹੜੀ ਦੁਕਾਨ ਤੁਹਾਡੀ ਨਾਰਮਲ ਦੁਕਾਨ ਹੈਗੀ ਹੈ ਉੱਥੋਂ ਤੱਕ ਹੀ ਸਮਾਨ ਸੀਮਿਤ ਰੱਖੋ, ਅੱਗੇ ਤੱਕ ਤੁਸੀਂ ਨਾ ਵਧਾਓ, ਥੜੇ ਅੱਗੇ ਤੱਕ ਨਾ ਵਧਾਓ, ਵਾਧੂ ਹੋਰ ਸਮਾਨ ਰੱਖ ਕੇ, ਬੈਂਚ ਰੱਖ ਕੇ ਉਹ ਖੱਜਲ ਖੁਆਰੀ ਨਾ ਕਰੋ ਕਿ ਕੱਲ੍ਹ ਨੂੰ ਕੋਈ ਵੱਡਾ ਜੁਰਮਾਨਾ ਹੁੰਦਾ ਹੈ ਤਾਂ ਉਹਦੇ ਤੁਸੀਂ ਜ਼ਿੰਮੇਵਾਰ ਆਪ ਹੋਵੋਗੇ। ਪਰ ਬੇਨਤੀ ਇੱਥੇ ਇਹ ਹੈ, ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਰੋਬੀ ਬਰਾੜ ਨੂੰ ਵੀ ਬੇਨਤੀ ਹੈ ਕਿ ਜਿਹੜੀ ਗੱਲ ਮੇਨ ਹੈ ਕਿ ਸਿਰਫ ਤਿਉਹਾਰਾਂ ਦੇ ਮੱਦੇਨਜ਼ਰ ਰੱਖ ਕੇ ਨਾ ਇਹ ਜਿਹਾ ਕੰਮ ਕੀਤਾ ਜਾਵੇ। ਤਿਉਹਾਰਾਂ ਤੋਂ ਬਾਅਦ ਵੀ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਆਉਂਦੀਆਂ ਨੇ। ਜਿਹੜਾ ਆਪਾਂ ਫੈਕਟਰੀ ਰੋਡ ਸਾਰਾ ਲਾ ਲਈਏ, ਫਾਟਕਾਂ ਤੋਂ ਲੈ ਕੇ ਫੈਕਟਰੀ ਸੂਏ ਤੱਕ ਸਾਰਾ ਜਿੰਨਾ ਪੁਲ ਹੈਗਾ, ਉੱਥੇ ਵੀ ਥੱਲੇ ਫ੍ਰੀ ਪਾਰਕਿੰਗਾਂ ਬਣੀਆਂ ਹੋਈਆਂ ਨੇ, ਗੱਡੀਆਂ ਮੋਟਰਸਾਈਕਲ ਉੱਥੇ ਹਮੇਸ਼ਾ ਖੜੀ ਰਹਿੰਦੇ ਨੇ। ਫੂਲ ਬਾਜ਼ਾਰ ਦੇ ਵਿੱਚ ਬੱਸ ਸਟੈਂਡ ਤੇ ਬਹੁਤ ਜ਼ਿਆਦਾ ਭੀੜ ਰਹਿੰਦੀ ਹੈ, ਰੇਹੜੀਆਂ ਇੱਕ ਤਾਂ ਜਮਾ ਬਿਲਕੁਲ ਸੜਕ ਦੇ ਵਿਚਾਲੇ ਕਰਕੇ ਲਾ ਲੈਂਦੇ ਨੇ ਕਿ ਉੱਥੇ ਵੀ ਬਹੁਤ ਜ਼ਿਆਦਾ ਲੋਕਾਂ ਨੂੰ ਦਿੱਕਤ ਆਉਂਦੀ ਹੈ, ਜਿਹੜਾ ਜਾਮ ਆ ਹਮੇਸ਼ਾ ਉੱਥੇ ਲੱਗਿਆ ਰਹਿੰਦਾ। ਕਈ ਵਾਰ ਕੋਈ ਐਮਰਜੈਂਸੀ ਵੀ ਹੁੰਦੀ ਹੈ, ਉਹ ਲੰਘਣ ਵਾਸਤੇ ਰਾਹ ਵੀ ਨਹੀਂ ਹੁੰਦਾ, ਕਿੰਨਾ ਬੁਰਾ ਹਾਲ ਹੁੰਦਾ। ਕਿ ਇਸ ਗੱਲ ਦੇ ਨਾਲ ਲੋਕ ਵੀ ਸ਼ਾਇਦ ਐਗਰੀ ਹੋਣਗੇ ਕਿ ਹਾਂ ਜਿਹੜਾ ਜਾਮ ਲੱਗਦਾ ਹੈ, ਜਿਹੜੇ ਵਾਧੂ ਗੱਡੀਆਂ ਮੋਟਰਸਾਈਕਲ ਖੜਾ ਕੇ ਆਪਦਾ ਸ਼ਾਪਿੰਗਾਂ ਕਰਨ ਲੱਗ ਜਾਂਦੇ ਨੇ ਕਿ ਮੁੜ ਕੇ ਕੋਈ ਹਾਰਨ ਮਾਰੀ ਜਾਂਦਾ, ਉਸ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਕਿ ਇਹੋ ਜਿਹੇ ਲੋਕਾਂ ਦਾ ਚਲਾਨ ਹੋਣਾ ਚਾਹੀਦਾ, ਜਾਂ ਤਾਂ ਗੱਡੀ ਦੇਖ ਕੇ ਲੱਗ ਜਾਣ ਕਿਤੇ ਪਾਸੇ ਕਿ ਬਾਅਦ ਚੋਂ ਕਿਸੇ ਨੇ ਲੰਘਣਾ ਕਰਨਾ, ਕਿਸੇ ਨੂੰ ਕੋਈ ਔਖ ਨਾ ਹੋਵੇ। ਪਰ ਇਹ ਤਿਉਹਾਰਾਂ ਤੱਕ ਹੀ ਸੀਮਿਤ ਨਾ ਰੱਖਿਆ ਜਾਵੇ, ਉਸ ਤੋਂ ਬਾਅਦ ਵੀ ਤਿਉਹਾਰਾਂ ਤੋਂ ਬਾਅਦ ਵੀ ਜਿਹੜਾ ਇਸ ਗੱਲ ਵੱਲ ਖਾਸ ਧਿਆਨ ਆ ਜਿਹੜਾ ਰੱਖਿਆ ਜਾਵੇ। ਪਹਿਲਾਂ ਹੀ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਪੈ ਚੁੱਕੀਆਂ ਨੇ ਕਿ ਜਿਹੜੀ ਟ੍ਰੈਫਿਕ ਹਮੇਸ਼ਾ ਰਾਮਪੁਰਾ ਦੇ ਫੂਲ ਦੇ ਵਿੱਚ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਜਿਹੜੀ ਲੱਗੀ ਰਹਿੰਦੀ ਹੈ, ਉਹ ਤਿਉਹਾਰਾਂ ਤੱਕ ਹੀ ਨਾ ਸੀਮਿਤ ਰੱਖੀ ਜਾਵੇ, ਤਿਉਹਾਰਾਂ ਤੋਂ ਬਾਅਦ ਵੀ ਜਿਹੜਾ ਧਿਆਨ ਰੱਖਿਆ ਜਾਵੇ।